ਕਲਕੱਤਾ ਵਿੱਚ ਹੋਏ ਰੇਪ ਮਾਮਲੇ ਨੂੰ ਲੈ ਕੇ ਦੀਪੂ ਕੁਰਾਲੀ ਹੋਇਆ ਤੱਤਾ।
ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ
ਕੈਂਡਲ ਮਾਰਚ ਕੱਢ ਦਿੱਤੀ ਸ਼ਰਧਾਂਜਲੀ।
ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਸਾਡੀ ਭੈਣ ਦਾ ਇਨਸਾਫ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ।
ਇੱਕ ਇੱਕ ਆਪਾਂ ਇਕਜੁੱਟ ਅੱਜ ਹੋਏ ਆ ਕਿ ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਜੇ ਅਸੀਂ ਅੱਜ ਇਕੱਠੇ ਨਹੀਂ ਹੋਏ, ਅਸੀਂ ਕਦੇ ਨਹੀਂ ਇਹ ਮੁਹਿੰਮ ਨੂੰ ਰੋਕ ਸਕਦੇ।
ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ।
ਅਗਰ ਇਹ ਨਹੀਂ ਹੋ ਸਕਦਾ, ਨਹੀਂ ਸਰਕਾਰ ਸੁਣਦੀ, ਨਹੀਂ ਕੁਝ ਹੋ ਰਿਹਾ, ਤਾਂ ਹੁਣ ਨੌਜਵਾਨਾਂ ਨੇ ਜੋ ਕੁਝ ਅੱਗੇ ਸੋਚਿਆ ਹੋਊਗਾ ਵੀ ਟਾਈਮ ਤੇ ਹੀ ਪਤਾ ਲੱਗੂਗਾ ਵੀ ਫਿਰ ਇਹਨਾਂ ਖੁਦ ਕਦਮ ਚੱਕਣਾ ਪੈਣਾ ਇਹਨਾਂ ਨੂੰ।
ਇਨਸਾਫ ਕਰੋ, ਇਨਸਾਫ ਕਰੋ, ਦੋਸ਼ੀਆਂ ਨੂੰ
ਸਾਰੇ ਵੀਰਾਂ ਭਰਾਵਾਂ ਨੂੰ ਜਿੱਥੇ ਤੱਕ ਤੱਕ ਤੁਹਾਡਾ ਲਾਈਵ ਦੇਖ ਰਹੇ ਆ, ਮੇਰਾ ਇਹੀ ਸੁਨੇਹਾ ਦੇਣਾ ਚਾਹੁੰਦਾ ਏ ਕਿ ਜਿੱਥੇ ਵੀ ਦਿਖਦੀ ਦੇਖੋ, ਭੈਣਾਂ ਸਾਡੀਆਂ ਵੀ ਆ, ਕੱਲ੍ਹ ਕੁੜੀਆਂ ਬੇਟੀਆਂ ਸਾਡੀਆਂ ਵੀ ਹੋਣੀਆਂ, ਹਰੇਕ ਦਾ ਹੋਣਾ ਹੈ, ਤਾਂ ਆਪਣਾ ਇੱਕ ਇੰਨਾ ਸਟਰੋਂਗ ਹੋ ਜਾਓ ਕਿ ਕਿਤੇ ਪਤਾ ਲੱਗਦਾ ਹੈ ਕਿ ਫਲਾਣੀ ਜਗ੍ਹਾ ਹੁੰਦਾ, ਜਾ ਜਾ ਕੇ ਆਪਣਾ ਖੜੇ ਹੋ ਜਾਓ, ਖੁਦ ਸਟੈਂਡ ਕਰੋ, ਮੁਕਾਬਲਾ ਆਪਣਾ ਖੁਦ ਕਰੋ, ਆਪਣਾ ਕਰੋ ਆਪ ਖੜੇ ਹੋ।
ਕੇਂਦਰ ਸਰਕਾਰ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਅ, ਕਹਾਂਗੇ ਕਿ ਇੱਕ ਵਾਰ ਤਸਵੀਰਾਂ ਦਿਖਾਣ। ਕਲਕੱਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਬਲਾਤਕਾਰ ਹੋਇਆ ਤੇ ਉਸ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਅੱਜ ਦੀਪੂ ਕੁਰਾਲੀ ਵੱਲੋਂ ਨੌਜਵਾਨਾਂ ਦੇ ਨਾਲ ਅੱਜ ਇੱਕ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪੀੜਤਾਂ ਨੂੰ ਇਨਸਾਫ ਮਿਲਣ ਦੀ ਗੱਲ ਆਖੀ ਗਈ ਹੈ ਅਤੇ ਦੀਪੂ ਕੁਰਾਲੀ ਵੱਲੋਂ ਕੇਂਦਰ ਸਰਕਾਰ ਤੇ ਵੀ ਬਿਆਨਬਾਜ਼ੀ ਕੀਤੀ ਗਈ ਹੈ। ਕੀ ਕਹਿ ਰਹੇ ਨੇ ਇਸ ਵਕਤ ਦੀਪੂ ਕੁਰਾਲੀ, ਜੋ ਕਿ ਨਾਅਰੇਬਾਜ਼ੀ ਕਰਦੇ ਹੋਏ ਕੈਂਡਲ ਮਾਰਚ ਕੱਢ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਸਾਥੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਇਸ ਮੁੱਦੇ ਦਾ ਕੀ ਹੱਲ ਨਿਕਲੇਗਾ ਅਤੇ ਪ੍ਰੋਟੈਸਟ ਕਿੰਨਾ ਕੁ ਲੰਬਾ ਹੋਰ ਚੱਲੇਗਾ।
ਬਸ ਅਸੀਂ ਇਹੀ ਕਹਿਣਾ ਚਾਹੂੰਗੇ ਜੀ, ਬਹੁਤ ਜੋ ਵੀ ਹੋਇਆ ਬਹੁਤ ਬੁਰਾ ਹੋਇਆ ਏ, ਇਸ ਦੇ ਉੱਪਰ ਕੁਝ ਨਹੀਂ ਹੋ ਸਕਦਾ। ਬਹੁਤ ਦੁੱਖ ਹੈ ਸਾਡੀ ਭੈਣ ਤੇ। ਦੇਖੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੈ ਜੀ ਜੀ ਉਹ ਵੀ ਕਿਸੇ ਦੀ ਭੈਣ ਦੀ, ਸਾਡੀ ਵੀ ਧੀਆਂ ਭੈਣਾਂ। ਇਹ ਕੱਲ੍ਹ ਨੂੰ ਅਸੀਂ ਤਾਂ ਜੀ ਇਕੱਠੇ ਹੋਏ ਆ, ਤਾਂ ਅਸੀਂ ਰੋਸ ਪ੍ਰਗਟ ਕਰ ਰਹੇ ਆ, ਤਾਂ ਇੱਕ ਇੱਕ ਆਪਾਂ ਇਕਜੁੱਟ ਅੱਜ ਹੋਏ ਆ ਕਿ ਇਹ ਕਿਸੇ ਨਾਲ ਵੀ ਹੋ ਸਕਦਾ ਏ। ਜੇ ਅਸੀਂ ਅੱਜ ਇਕੱਠੇ ਨਹੀਂ ਹੋਏ, ਅਸੀਂ ਕਦੇ ਨਹੀਂ ਇਹ ਮੁਹਿੰਮ ਨੂੰ ਰੋਕ ਸਕਦੇ।
ਜੀ, ਕੀ ਲੱਗਦਾ ਹੈ ਸਰ, ਇੱਕ ਤੋਂ ਬਾਅਦ ਇੱਕ ਅਜਿਹੀ ਘਟਨਾ ਵਾਪਰ ਰਹੀ ਹੈ, ਕਿ ਇਹਨਾਂ ਦਰਿੰਦਿਆਂ ਨੂੰ ਜਿਹੜੇ ਇਹ ਘਟਨਾ ਨੂੰ ਅੰਜਾਮ ਦੇ ਰਹੇ ਆ, ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈ?
ਦੇਖੋ ਜੀ, ਕਾਨੂੰਨ ਦਾ ਡਰ ਸਭ ਨੂੰ ਹੁੰਦਾ ਏ। ਕਾਨੂੰਨ ਨੇ ਦੇਖੋ ਚੱਕਿਆ ਵੀ ਇਹ ਬੰਦਾ ਅੰਦਰ ਵੀ ਕਰਿਆ, ਪਰ ਇਹਨਾਂ ਨੂੰ ਡਰ ਤਦੋਂ ਪਊਗਾ ਜਦੋਂ ਕਾਨੂੰਨ ਜਿਹੜੇ ਇਦਾਂ ਦਰਿੰਦੇ ਹੁੰਦੇ ਆ, ਇਹਨੂੰ ਚੌਂਕ ਦੇ ਗੱਭੇ ਲਟਕਾ ਕੇ ਇਹਨਾਂ ਦੇ ਗੋਲੀਆਂ ਮਾਰੀ ਜਾਵੇ, ਇਹਨਾਂ ਨੂੰ ਸਰੇਆਮ ਮਾਰਿਆ ਜਾਵੇ, ਤਾਂ ਕਿ ਜਿਹੜਾ ਦੇਖਣ ਵਾਲੇ ਨੂੰ ਵੀ ਅੱਗੇ ਨੂੰ ਇਹ ਚੀਜ਼ ਸੋਚਣ ਲਈ ਮਜਬੂਰ ਹੋਣਾ ਪਵੇ। ਅਸੀਂ ਬਸ ਇਹੀ ਕਹੂੰਗੇ ਜੀ, ਦੇਖੋ ਤਾਂ ਹੀ ਅਸੀਂ ਕਦਮ ਚੱਕਿਆ ਏ। ਸਾਨੂੰ ਇੱਕ ਤੋਂ ਬਾਅਦ ਇੱਕ ਭੈਣਾਂ ਦਾ ਸਾਨੂੰ ਪਤਾ ਲੱਗ ਰਿਹਾ ਕਿ ਹਰੇਕ ਬੰਦਾ ਦੇਖੋ ਕਿਸੇ ਨੇ ਮੂੰਹ ਤੇ ਨਹੀਂ ਲਿਖਿਆ ਹੁੰਦਾ। ਜਦੋਂ ਤੱਕ ਅਸੀਂ ਇੱਕ ਸਰਕਾਰ ਨੂੰ ਇਹੀ ਮੰਗ ਕਰਦੇ ਆ ਕਿ ਜਦ ਜਿਹੜਾ ਇੱਦਾਂ ਦੋਸ਼ੀ ਹੁੰਦਾ ਉਹਨੂੰ ਚੌਂਕ ਦੇ ਗੱਭੇ ਖੜਾ ਕਰਕੇ ਸਾਰੀ ਦੁਨੀਆ ਦੇ ਸਾਹਮਣੇ ਪੁੱਠਾ ਲਮਕਾਇਆ ਜਾਵੇ ਤੇ ਉਹਨੂੰ ਉਹਦੇ ਸਾਹਮਣੇ ਮੌਤ ਦੇ ਘਾਟ ਉਤਾਰਿਆ ਜਾਵੇ, ਤਾਂ ਕਿ ਹਰੇ ਇਹ ਡਰ ਜੋ ਕਿ ਹਰੇਕ ਨੂੰ ਪਵੇ, ਅੱਗੇ ਨੂੰ ਕੋਈ ਧੀ ਭੈਣ ਨੂੰ ਛੇੜਨ ਦੀ ਗੱਲ ਤਾਂ ਦੂਰ ਹੈ, ਕੋਈ ਦੇਖਣ ਲੱਗੇ ਵੀ ਸੋਚੇ।
ਦੀਪੂ ਜੀ, ਤੁਸੀਂ ਨੌਜਵਾਨ ਹੋ, ਕੀ ਅਜਿਹੀ ਕੋਈ ਮੁਹਿੰਮ ਨਹੀਂ ਚਲਾਉਣੀ ਚਾਹੀਦੀ ਜਿਸ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਵੀ ਅਜਿਹੇ ਕੰਮ ਨਾ ਕੀਤੇ ਜਾਣ?
ਦੇਖੋ, ਮੁਹਿੰਮ ਤਾਂ ਜੀ ਦੇਖੋ ਸਾਰੇ ਸਾਡੇ ਯੂਥ ਦੇਖੋ ਖੜਾ ਏ। ਅਸੀਂ ਅੱਜ ਦੁਪਹਿਰੇ ਹੀ ਪੋਸਟ ਪਾਈ ਹੈ, ਭਰਾਵਾਂ ਨੂੰ ਸੁਨੇਹਾ ਲਾਇਆ ਕਿ ਆਪਾਂ ਨੇ ਸ਼ਾਮ ਨੂੰ ਅੱਜ ਇੱਕ ਕੈਂਡਲ ਮਾਰਚ ਰੋਸ ਪ੍ਰਗਟ ਕਰਨਾ। ਤਿੰਨ ਚਾਰ ਘੰਟੇ ਪਹਿਲਾਂ ਦੀ ਗੱਲ ਹੈ, ਸਾਰਾ ਯੂਥ ਭਰਾ ਨਹੀਂ ਇੱਕ ਇੱਕ ਆਏ ਸਾਰਿਆਂ ਦੇ ਵਿੱਚ ਕੀ ਕਹਿੰਦੇ ਕਿ ਵੀ ਹੁਣ ਅਸੀਂ ਇਹੀ ਸੁਨੇਹਾ ਦੇਣਾ ਹੈ ਕਿ ਅਸੀਂ ਖੁਦ ਹੈ ਹਰੇਕ ਸ਼ਹਿਰ ਦੇ ਵਿੱਚ, ਹਰੇਕ ਕੰਟਰੀ ਵਿੱਚ ਇੱਕ ਟੀਮ ਯੂਥ ਤਿਆਰ ਕਰੇ। ਅਗਰ ਕਿਸੇ ਨੂੰ ਵੀ ਐਦਾਂ ਹੀ ਕੋਈ ਸੁਨੇਹਾ ਮਿਲਦਾ ਹੈ, ਕੋਈ ਕੁੜੀ ਨੂੰ ਤੰਗ ਕਰਦਾ, ਕੋਈ ਕਾਲਜ ਦੇ ਵਿੱਚ ਕਰਦਾ, ਕੋਈ ਰਾਹ ਜਾਂਦੀ ਨੂੰ ਕਰਦਾ, ਤਾਂ ਯੂਥ ਇਕੱਠਾ ਹੋ ਕੇ ਉੱਥੇ ਉਹਨੂੰ ਉਸੇ ਵਕਤ ਸਜ਼ਾ ਦੇਵੇ, ਉੱਥੇ ਉਹਦੀ ਕਟਾਈ ਕਰੇ ਲੰਬਾ ਪਾ ਕੇ।
ਅ, ਦੀਪਕ ਜੀ, ਅਜਿਹੇ ਕੈਂਡਲ ਮਾਰਚ ਅ, ਬਹੁਤ ਕੱਢੇ ਜਾ ਰਹੇ ਨੇ ਜਦੋਂ ਵੀ ਕਿਤੇ ਅ, ਕਿਸੇ ਨਾਲ ਇਹੋ ਜਿਹੀ ਬੇਇਨਸਾਫੀ ਹੁੰਦੀ ਹੈ, ਪਰ ਅਸਰ ਤਾਂ ਇਹਦਾ ਕੁਝ ਲੱਗਦਾ ਨਹੀਂ ਹੈ।
ਹਾਂਜੀ ਹਾਂਜੀ। ਦੇਖੋ ਜੀ, ਅਸਰ ਦੇਖੋ ਦੁਨੀਆ ਹੈ ਜੀ, ਕਦੋਂ ਤੱਕ ਹੁਣ ਚਲੋ ਹਾਲੇ ਚੁੱਪਚਾਪ ਹਲੇ ਇਹ ਕਹਿੰਦੇ ਕਿ ਰੋਸ ਪ੍ਰਗਟ ਕਰਕੇ ਸਰਕਾਰ ਨੂੰ ਦਿਖੇ ਕਿ ਦੁਨੀਆ ਕਿੰਨੀ ਤੰਗ ਹੈ।
ਹੂੰ
ਅਗਰ ਇਹ ਨਹੀਂ ਹੋ ਸਕਦਾ, ਨਹੀਂ ਸਰਕਾਰ ਸੁਣਦੀ, ਨਹੀਂ ਕੁਝ ਹੋ ਰਿਹਾ, ਤਾਂ ਹੁਣ ਨੌਜਵਾਨਾਂ ਨੇ ਜੋ ਕੁਝ ਅੱਗੇ ਸੋਚਿਆ ਹੋਊਗਾ ਵੀ ਟਾਈਮ ਤੇ ਪਤਾ ਲੱਗੂਗਾ ਵੀ ਫਿਰ ਇਹਨਾਂ ਖੁਦ ਕਦਮ ਚੱਕਣਾ ਪੈਣਾ ਇਹਨਾਂ ਨੂੰ।
ਲੱਗਦਾ ਨਹੀਂ ਕਿ ਅਜਿਹੇ ਜਿਹੜੇ ਅ, ਕ- ਵਾਪਰਨੇ ਨਹੀਂ ਚਾਹੀਦੇ ਦਰਦਨਾਕ ਹਾਦਸੇ, ਨਾ ਹੀ ਆਪਾਂ ਨੂੰ ਲੋੜ ਪਵੇ ਵੀ ਆਪਾਂ ਕੈਂਡਲ ਮਾਰਚ ਕੱਢੀਏ। ਇਸ ਤੋਂ ਪਹਿਲਾਂ ਹੀ ਕਾਨੂੰਨ ਇੰਨੇ ਸਖਤ ਬਣਨ ਜਾਂ ਆਪਾਂ ਆਪਣੇ ਬੱਚਿਆਂ ਨੂੰ ਇਸ ਹਿਸਾਬ ਗੱਲ ਸਮਝਾਈਏ, ਵੱਡੇ ਕਰੀਏ ਵੀ ਉਹ ਜੋ ਵੀ ਅਜਿਹੀ ਘਟਨਾ ਨੂੰ ਅੰਜਾਮ ਦੇ ਰਹੇ ਆ ਉਹ ਨਾ ਦੇਣ, ਦੂਜੀਆਂ ਦੀਆਂ ਧੀਆਂ ਭੈਣਾਂ ਨੂੰ ਵੀ ਆਪਣਾ ਸਮਝਿਆ ਜਾਵੇ ਜੀ।
ਮੈਂ ਹਾਂਜੀ ਦੇਖੋ ਜੀ, ਯੂਥ ਨੂੰ ਜੋ ਵੀ ਹੈ, ਜੋ ਬੱਚੇ ਆ, ਦੇਖੋ ਸਾਰੇ ਸੰਸਕਾਰ ਚੰਗੇ ਦਿੰਦੇ ਆ। ਬੱਚਾ ਕਿਸੇ ਦਾ ਦੇਖੋ ਮਾਂ-ਬਾਪ ਨਹੀਂ ਗਾ, ਕਿਸੇ ਕੋਈ ਗਲਤ ਨਹੀਂ ਹੁੰਦਾ, ਪਰ ਜਿਹੜੇ ਦਰਿੰਦੇ ਆ, ਜਿਹੜੇ ਇਹੀ ਜਿਨ੍ਹਾਂ ਨੇ ਇਹ ਸੋਚਿਆ ਹੋਇਆ ਕਿ ਅਸੀਂ ਕਿਸੇ ਨੁਕਸਾਨ ਕਰਨਾ ਹੈ, ਕਿਸੇ ਧੀ ਭੈਣ ਨੂੰ ਹੱਥ ਲਾਣਾ ਹੈ, ਤਾਂ ਅਸੀਂ ਤਾਂ ਇਹ ਕਹਿੰਦੇ ਆ ਕਿ ਉਹਨਾਂ ਦੇ ਹੱਥ ਉੱਥੇ ਟਾਈਮ ਵੱਢੇ ਜਾਵੇ। ਤੁਸੀਂ ਕਈ ਵਾਰ ਦੇਖਿਆ ਵੀ ਹੋਣਾ,
ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜੀ।
ਇਹਨਾਂ ਨੂੰ ਸਜ਼ਾ ਮਿਲੇ ਕਾਨੂੰਨ ਨੂੰ। ਅਸੀਂ ਚਲੋ ਅਸੀਂ ਕਹਿੰਦੇ ਕਾਨੂੰਨ ਪਿੱਛੇ ਨਹੀਂ ਹਟ ਰਿਹਾ, ਕਾਨੂੰਨ ਨੇ ਫੜੇ ਆ, ਚੱਕੇ ਆ, ਅੰਦਰ ਕਰੇ, ਪਰ ਅਸੀਂ ਸਰਕਾਰ ਨੂੰ ਕਹਿੰਦੇ ਕਿ ਵੀ ਕਾਨੂੰਨ ਨੂੰ ਵੀ, ਸਰਕਾਰ ਨੂੰ ਵੀ ਇਹੀ ਕਹੂੰਗੇ ਕਿ ਇਹਨੂੰ ਗੱਬੇ ਸਰੇਆਮ ਮਾਰਿਆ ਜਾਵੇ ਤਾਂ ਕਿ ਪਤਾ ਲੱਗੇ।
ਅ, ਸਰੇਆਮ ਮਾਰਨ ਦੀ ਗੱਲ ਕਰ ਰਹੇ ਹੋ, ਇਸ ਤੋਂ ਪਹਿਲਾਂ ਵੀ ਅਜਿਹੀ ਘਟਨਾ ਵਾਪਰੀ ਸੀ, ਇੱਕ ਡਾਕਟਰ ਤੁਹਾਨੂੰ ਯਾਦ ਵੀ ਹੋਣਾ, ਐਕਟਿਵਾ ਤੇ ਸਵਾਰ ਰਾਤ ਨੂੰ ਹੋ ਕੇ ਜਿਹੜੀ ਆ ਰਹੀ ਸੀ, ਜਿਸ ਦੇ ਨਾਲ ਤਿੰਨ ਅ, ਜਿਹੜੇ ਅ, ਨੌਜਵਾਨਾਂ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਸੀ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਮੁਕਾਬਲਾ ਬਣਾਇਆ ਗਿਆ ਸੀ, ਕੀ ਲੱਗਦਾ ਹੈ ਕਿ ਉਸ ਮੁਕਾਬਲੇ ਦੇ ਨਾਲ ਕੋਈ ਫਰਕ ਪਿਆ ਤਾਂ ਅੱਜ ਇਹ ਨੌਬਤ ਨਾ ਆਉਂਦੀ?
ਹਾਂਜੀ। ਮੈਂ ਬਿਲਕੁਲ ਤੁਹਾਡੀ ਗਹੀ ਸਹੀ ਗੱਲ ਹੈ ਜੀ, ਮੈਂ ਉਹੀ ਗੱਲ ਕਰਦਾ ਜੀ। ਸਾਰੇ ਉਸ ਟਾਈਮ ਸਟੈਪ ਚੱਕਿਆ ਤਾਂ ਕੁਛ ਟਾਈਮ ਦੇਖੋ ਜੀ ਸਾਡਾ ਜਿਹੜਾ ਯੂਥ ਹੈ, ਸਾਰਾ ਕੁਛ ਹੈ, ਕੁਝ ਟਾਈਮ ਟਾਈਮ ਗੱਲ ਠੰਡੀ ਪੈ ਜਾਂਦੀ, ਸਰ ਬਹਿ ਜਾਂਦੇ ਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਮੇਰੀ ਸਾਰੇ ਵੀਰਾਂ ਭਰਾਵਾਂ ਨੂੰ ਜਿੱਥੇ ਤੱਕ ਤੱਕ ਤੁਹਾਡਾ ਲਾਈਵ ਦੇਖ ਰਹੇ ਆ, ਮੇਰਾ ਇਹੀ ਸੁਨੇਹਾ ਦੇਣਾ ਚਾਹੁੰਦਾ ਏ ਕਿ ਜਿੱਥੇ ਵੀ ਦਿਖਦੀ ਦੇਖੋ ਭੈਣਾਂ ਸਾਡੀਆਂ ਵੀ ਹੈ, ਕੱਲ੍ਹ ਕੁੜੀਆਂ ਬੇਟੀਆਂ ਸਾਡੀਆਂ ਵੀ ਹੋਣੀਆਂ, ਹਰੇਕ ਦਾ ਹੋਣਾ ਹੈ, ਤਾਂ ਆਪਣਾ ਇੱਕ ਇੰਨਾ ਸਟਰੋਂਗ ਹੋ ਜਾਓ ਕਿ ਕਿਤੇ ਪਤਾ ਲੱਗਦਾ ਹੈ ਕਿ ਫਲਾਣੀ ਜਗ੍ਹਾ ਹੁੰਦਾ, ਜਾ ਜਾ ਕੇ ਆਪਣਾ ਖੜੇ ਹੋ ਜਾਓ, ਖੁਦ ਸਟੈਂਡ ਕਰੋ, ਮੁਕਾਬਲਾ ਆਪਣਾ ਖੁਦ ਕਰੋ, ਆਪਣਾ ਕਰੋ, ਆਪ ਖੜੇ ਹੋ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕੇਂਦਰ ਸਰਕਾਰ ਨੂੰ ਮੇਰੀ ਇਹੀ ਗੁੰਜਾਇਸ਼ ਹੈ ਜੀ, ਸਾਡੇ ਸਾਰੇ ਭਰਾਵਾਂ ਦੀ ਪੂਰੇ ਦੇਖੋ ਦੇਖ ਵਰਲਡ ਦੀ ਪੂਰੀ ਮੈਸੇਜ ਇਹੀ ਗੱਲ ਕਰੂੰਗੇ, ਇਹੀ ਗੁੰਜਾਇਸ਼ ਹੈ ਕਿ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਓ, ਸਾਰੇ ਵਿੱਚ ਦਿਓ ਸਜ਼ਾ। ਦੇਖੋ ਦੇਖਣ ਵਾਲਿਆਂ ਨੂੰ ਵੀ ਪਤਾ ਲੱਗੇ, ਅੰਦਰ ਪਤਾ ਨਹੀਂ ਜੇਲ੍ਹ ਦੇ ਵਿੱਚ ਚਲੇ ਜਾਂਦੇ, ਕਿਆ ਹੁੰਦਾ ਕਿਆ ਨਹੀਂ ਹੁੰਦਾ, ਜ਼ਮਾਨਤਾਂ ਲੈ ਲੈਂਦੇ ਆ।
ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਵੀ ਅੱਗੇ ਤੋਂ ਤਾਂ ਨਾ ਕੋਈ ਇਹੋ ਜਿਹਾ ਕਦਮ ਚੱਕ ਚੱਕ ਸਕੇ।
ਜਿਵੇਂ ਤੁਸੀਂ ਕਿਹਾ ਜੀ ਪੰਜ ਬੰਦੇ ਇਨਵੋਲਵ ਸੀਗੇ, ਚੱਕਿਆ ਇੱਕ ਹੀ ਹੈ, ਬਾਕੀ ਦਾ ਸਾਨੂੰ ਲੱਗਦਾ ਵੀ ਲੁਕੋਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਲੁਕੋਇਆ ਜਾ ਰਿਹਾ, ਬਿਲਕੁਲ ਲੁਕੋਇਆ ਜਾ ਰਿਹਾ ਜੀ। ਪ੍ਰਸ਼ਾਸਨ ਦੀ ਉਦੋਂ ਤੋਂ ਨਾ ਕੋਈ ਨਿਊਜ਼ ਆ ਰਹੀ ਹੈ ਬਾਹਰ, ਕੋਈ ਨਾ ਪਤਾ ਚੱਲ ਰਿਹਾ ਉੱਥੇ ਬਾਰੇ। ਤੁਸੀਂ ਆਪ ਦੇਖਦੇ ਹੀ ਆਮ ਟੀ ਵੀ, ਆਪਾਂ ਨੂੰ ਪਤਾ ਹੀ ਵੀ ਕਿੰਨੀ ਕੁ ਖਬਰਾਂ ਬਾਹਰ ਆ ਰਹੀਆਂ ਉੱਥੋਂ।
ਤੇ ਹੁਣ ਲਾਠੀ ਚਾਰਜ ਵੀ ਹੋ ਰਿਹਾ ਜੀ ਉਹਦੇ ਉੱਤੇ।
ਹਾਂਜੀ, ਬਿਲਕੁਲ ਇਹੀ ਹੈ ਜੀ ਕਿ ਪ੍ਰਸ਼ਾਸਨ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਇਸ ਚੀਜ਼ ਨੂੰ, ਕਿਉਂਕਿ ਵਰਲਡ ਵਾਈਡ ਖਬਰ ਬਹੁਤ ਫੈਲ ਚੁੱਕੀ ਹੈ ਇਹ।
ਜਦੋਂ ਇਹ ਘਟਨਾ ਵਾਪਰੀ ਹੈ ਜੀ, ਉਸ ਤੋਂ ਬਾਅਦ ਡਾਕਟਰ ਹੈ ਜਿਹੜੇ ਹੜਤਾਲ ਤੇ ਬੈਠੇ, ਉਹਨਾਂ ਡਾਕਟਰਾਂ ਦੇ ਉੱਤੇ ਵੀ ਹਮਲਾ ਕੀਤਾ ਗਿਆ ਹੈ।
ਬਿਲਕੁਲ ਕੀਤਾ ਗਿਆ ਜੀ, ਕਿਉਂਕਿ ਇਹ ਵਰਲਡ ਵਾਈਡ ਖਬਰ ਪਹੁੰਚਣ ਕਰਕੇ ਹਰ ਕੋਈ ਇਸ ਚੀਜ਼ ਦੇ ਵਿਰੋਧਤਾ 'ਚ ਹੈ। ਪ੍ਰਸ਼ਾਸਨ ਦੇ ਗਲ ਦੀ ਹੱਡੀ ਬਣ ਚੁੱਕੀ ਹੈ ਇਹ ਚੀਜ਼ ਇਹ, ਤਾਂ ਉਸ ਕਰਕੇ ਦਬਾਉਣਾ ਚਾਹੁੰਦੇ ਆ ਜਿਹੜੇ ਪ੍ਰਸ਼ਾਸਨ ਵੀ ਉੱਥੇ ਬੈਠੇ, ਡਾਕਟਰ ਵੀ ਬੈਠੇ ਆ ਉੱਥੇ।
ਜੀ।
ਜੇਕਰ ਡਾਕਟਰਾਂ ਨੂੰ ਲੋੜ ਪੈਂਦੀ ਹੈ ਯੂਥ ਦੀ ਤਾਂ ਤੁਸੀਂ ਉਹਦਾ ਸਹਿਯੋਗ ਕਰੋਗੇ ਜੀ?
ਬਿਲਕੁਲ ਸਹਿਯੋਗ ਕਰਾਂਗੇ ਅਸੀਂ ਆਪਣੇ ਹਲਕੇ 'ਚ, ਆਪਣੇ ਜ਼ਿਲ੍ਹੇ 'ਚ ਜਿੰਨੇ ਵੀ ਆਪਣਾ ਯੂਥ ਹੈ, ਅਸੀਂ ਸਾਰਾ ਜਿਵੇਂ ਪ੍ਰੋਟੈਸਟ ਕਹਿਣਗੇ ਆਪਾਂ ਕਰਾਂਗੇ।
ਨਾਲ ਹੀ ਸਾਰੇ ਬੋਲੋ ਜੀ, ਨਾਲ ਹੈ।
ਜਿਹੜੇ ਲੋਕਲ ਕਾਲਜਾਂ ਜੀ, ਮੈਡੀਕਲ ਕਾਲਜਾਂ, ਉੱਥੇ ਰੈਗਿੰਗ ਹੁੰਦੀ ਹੈ ਬੱਚਿਆਂ ਦੀ, ਤੁਹਾਡੇ ਕੋਲ ਉਹਦਾ ਕੋਈ ਮਤਲਬ ਆਉਂਦਾ ਕੁਛ ਅੱਗੇ ਨੂੰ ਜੇ ਕੋਈ ਹੁੰਦੀ ਤੁਹਾਡੇ ਨਾਲ ਅਪਰੋਚ ਕਰਿਆ ਜਾਵੇ?
ਹਾਂ ਹਾਂਜੀ ਹਾਂਜੀ ਬਿਲਕੁਲ, ਸਾਨੂੰ ਕੋਈ ਅਪਰੋਚ ਕਰਦਾ ਜਾਂ ਸਾਨੂੰ ਪਤਾ ਲੱਗਦਾ ਹੈ, ਅਸੀਂ ਬਿਲਕੁਲ ਉੱਥੇ ਕਾਲਜ ਜਾਵਾਂਗੇ, ਯੂਨੀਵਰਸਿਟੀ ਜਾਵਾਂਗੇ।
ਧੰਨਵਾਦ ਜੀ, ਧੰਨਵਾਦ। ਸੋ ਇਹ